ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia। ਸਤਿੰਦਰ ਸਰਤਾਜ ਦਾ ਇੱਕ ਗੀਤ ਆ, ਸਟੇਜ ਦੇ ਉੱਤੋਂ ਉਹਨੇ ਇੱਕ ਵਾਰੀ ਗਾਇਆ ਸੀ, ਜਿਹਦੇ ਵਿੱਚ ਉਹ ਬੋਲਦੇ ਆ ਕਿ ਜੋ ਖੇਡਣਗੇ ਜਾਣਨਗੇ ਉਹੀ ਪਛਾਣਨਗੇ ਕਿ ਗੋਲੇ ਤੇ ਬੇਗੀ ਨੂੰ ਵੱਡਾ ਏ ਯੱਕਾ, ਜੋ ਪੀਵੇ ਉਹ ਚੱਕੀ, ਜੋ ਚੱਲੇ ਉਹ ਯੱਕਾ, ਜੋ ਧੁੱਪੇ ਨਾ ਉੱਡੇ ਉਹੀ ਰੰਗ ਪੱਕਾ, ਜੋ ਖੇਡਣਗੇ ਜਾਣਨਗੇ ਉਹੀ ਪਛਾਣਨਗੇ ਕਿ ਗੋਲੇ ਤੇ ਬੇਗੀ ਨੂੰ ਵੱਡਾ ਏ ਯੱਕਾ। ਰਾਜਨੀਤੀ ਕਮਾਲ ਦੀ ਖੇਡ ਹੁੰਦੀ ਆ। ਇਹਦੇ ਵਿੱਚ ਤੁਸੀਂ ਸੱਤਾ ਨੂੰ ਚੈਲੰਜ ਕਰਦੇ ਹੋ ਤੇ ਉਸ ਚੈਲੰਜ ਦੇ ਵਿੱਚ ਜਾਂ ਖੁਦ ਰਾਜੇ ਬਣਦੇ ਹੋ ਜਾਂ ਕਿਸੇ ਨੂੰ ਰਾਜਾ ਬਣਨ ਦਾ ਮੌਕਾ ਦਿੰਦੇ ਹੋ। ਬਹੁਤ ਕੁਝ ਹੁੰਦਾ। ਲੁਧਿਆਣੇ ਇਲੈਕਸ਼ਨ ਦੇ ਵਿੱਚ ਵੀ ਬਹੁਤ ਕੁਝ ਹੋਇਆ। ਪ੍ਰੋਫੈਸਰ ਹਰਜੇਸ਼ਵਰ ਪੰਜਾਬ ਥਿੰਕਸ ਤੋਂ ਨੇ, ਮੇਰੇ ਨਾਲ ਗੱਲਬਾਤ ਕਰਨ ਲਈ ਇਸ ਵੇਲੇ ਮੌਜੂਦ ਨੇ। ਇਹ ਕੋਈ ਇੰਟਰਵਿਊ ਨਹੀਂ, ਇਹ ਡਿਸਕਸ਼ਨ ਆ। ਇਹਦੇ ਵਿੱਚ ਅਸੀਂ ਗੱਲਾਂ ਕਰਾਂਗੇ ਆਪਸ ਦੇ ਵਿੱਚ, ਹੋ ਸਕਦਾ ਕਿਸੇ ਮੁੱਦੇ ਦੇ ਉੱਤੇ ਅਸੀਂ ਵੀ ਸਹਿਮਤ ਨਾ ਹੋਗੇ, ਪਰ ਬਹੁਤ ਥਾਵਾਂ ਤੇ ਹੋਵਾਂਗੇ ਵੀ। ਪ੍ਰੋਫੈਸਰ ਸਾਹਿਬ, ਸ਼ੁਕਰੀਆ। ਦਸਵਾਂ ਸਰਵੇ ਸੀ ਤੇ ਦਸਵੀਂ ਵਾਰ ਤੁਸੀਂ ਸਹੀ ਸਾਬਤ ਹੋਏ ਹੋ।
ਨਹੀਂ, ਤੁਸੀਂ ਇਹ ਮੈਂ ਤਾਂ ਨਹੀਂ, ਮੇਰੇ ਖਿਆਲ 'ਚ ਆਪਣਾ ਜੁਆਇੰਟ ਐਫਰਟ ਸੀਗਾ ਤੇ ਆਪਣੀ ਟੀਮ ਦਾ ਇਸ ਦੇ ਵਿੱਚ ਬਹੁਤ ਵੱਡਾ ਰੋਲ ਹੈਗਾ ਤੇ ਮੈਨੂੰ ਲੱਗਦਾ ਸ਼ਾਇਦ ਲੱਕ ਜਿਹੜਾ ਹੈਗਾ ਉਹ ਜ਼ਿਆਦਾ ਆਪਾਂ ਨੂੰ ਸਪੋਰਟ ਕਰ ਰਿਹਾ ਹੈਗਾ ਤੇ ਸ਼ਾਇਦ ਸਕਿੱਲ ਵੀ ਹੋ ਸਕਦਾ ਥੋੜ੍ਹੀ ਬਹੁਤੀ ਹੋਵੇ, ਪਰ ਆਪਾਂ ਜਿਵੇਂ ਜਿਵੇਂ ਆਪਾਂ ਆਪਾਂ ਨੂੰ ਖੁਦ ਵੀ ਪਤਾ ਹੈਗਾ ਕਿ ਬਹੁਤ ਸਾਰੇ ਸਰਵੇ ਸੀ ਜਿਹੜੇ ਆਪਾਂ ਬਿਲਕੁਲ ਐਵੇਂ ਮੌਕੇ ਤੇ ਜਾ ਕੇ ਹੀ ਸਹੀ ਹੋਏ ਹੈਗੇ ਆ, ਉਹ ਮੇਰਾ ਤੁੱਕੇ ਜ਼ਿਆਦਾ ਸੀਗੇ ਤੇ ਮਤਲਬ ਉਹਦੇ ਵਿੱਚ ਜਿਹੜਾ ਹੈਗਾ ਸਿਸਟਮ ਘੱਟ ਸੀਗਾ, ਬਟ ਫਿਰ ਵੀ ਮੈਨੂੰ ਲੱਗਦਾ ਕਿ ਜੇ ਆਪਾਂ ਲਗਾਤਾਰ ਦਸ ਠੀਕ ਕੀਤੇ ਆ ਤੇ ਮੈਨੂੰ ਲੱਗਦਾ ਆਪਣੇ ਵਾਸਤੇ ਵੀ ਅੱਛੀ ਗੱਲ ਹੈਗੀ।
ਸਭ ਤੋਂ ਪਹਿਲਾਂ ਲੁਧਿਆਣੇ ਇਲੈਕਸ਼ਨ ਤੇ ਆਉਣੇ ਆ। ਜਿਵੇਂ ਮੈਂ ਪਹਿਲਾਂ ਹੀ ਦੱਸਤਾ ਵੀ ਇਹ ਡਿਸਕਸ਼ਨ ਆ, ਹੁਣ ਮੈਨੂੰ ਜਿਹੜਾ ਲੱਗਦਾ ਮੈਂ ਉਹ ਆਪਦਾ ਪੱਖ ਰੱਖ ਦਿੰਦਾ, ਤੁਸੀਂ ਆਪਦਾ ਪੱਖ ਰੱਖਿਓ। ਮੈਨੂੰ ਲੱਗਦਾ ਵੀ ਸਰਕਾਰ ਕੋਲੇ ਪਾਵਰ ਨਹੀਂ, ਸੁਪਰ ਪਾਵਰ ਹੁੰਦੀ ਆ। ਲੋਕਾਂ ਨੂੰ ਲੱਗਦਾ ਹੁੰਦਾ ਵੀ ਜੇ ਵਿਰੋਧੀ ਧਿਰ ਵਾਲਾ ਜਿਤਾ ਵੀ ਦਿੱਤਾ, ਉਹਦਾ ਕੋਈ ਸਾਨੂੰ ਖਾਸ ਫਾਇਦਾ ਨਹੀਂ ਹੋਣਾ। ਪੰਜਾਬ ਵਰਗੀ ਸਟੇਟ ਦੇ ਵਿੱਚ ਤਾਂ ਲੋਕਾਂ ਦੀ ਮਾਈਂਡਸੈਟ ਇਹੀ ਆ, ਬਾਕੀ ਥਾਵਾਂ ਤੇ ਹੋਰ ਵੀ ਹੁੰਦੇ ਹੋਣਗੇ। ਪਰ ਸਰਕਾਰ ਨੇ ਪਰਫਾਰਮ ਕਰਿਆ, ਉਹਨਾਂ ਨੇ ਆਪਦਾ ਸਾਰਾ ਮੰਤਰੀ ਮੰਡਲ ਤਾਰਿਆ, ਸਾਰਾ ਕੁਝ ਤਾਰਿਆ ਤੇ ਵੀਹ, ਪੱਚੀ, ਤੀਹ ਤੱਕ ਦੇ ਦਾਅਵੇ ਸਰਕਾਰ ਵੱਲੋਂ ਆਉਣੇ ਤੇ ਐਂਡ ਤੇ ਜੀਪੀ, ਜਿਹੜੇ ਕਿ ਲੋਕ ਸਭਾ ਦਾ ਇਲੈਕਸ਼ਨ ਵੀ ਲੜ ਚੁੱਕੇ ਆਮ ਆਦਮੀ ਪਾਰਟੀ ਵੱਲੋਂ, ਪੁਰਾਣੇ ਕਾਂਗਰਸੀ ਆ, ਉਹਨਾਂ ਦਾ ਇਹ ਕਹਿ ਜਾਣਾ ਇੰਟਰਵਿਊ ਦੇ ਵਿੱਚ ਵੀ ਅਸੀਂ ਛੇ ਸੱਤ ਹਜ਼ਾਰ ਤੇ ਦੇ ਉੱਤੇ, ਹਾਲਾਂਕਿ ਉਸ ਉਦੋਂ ਸ਼ੁਰੂਆਤੀ ਰੁਝਾਨਾਂ ਦੀ ਗੱਲ ਸੀ, ਇੱਥੇ ਆ ਜਾਣਾ। ਮਤਲਬ ਸਰਕਾਰ ਜਿੰਨਾ ਦਿਖਾ ਰਹੀ ਸੀ, ਸਰਕਾਰ ਨੂੰ ਵੀ ਪਤਾ ਸੀ ਵੀ ਇਹ ਫਾਈਟ ਹੈ, ਕੋਈ ਐਸਾ ਇੱਕ ਤਰਫਾ ਤਾਂ ਉਹਨਾਂ ਦੇ ਲਈ ਵੀ ਨਹੀਂ ਹੋਣਾ।
ਨਹੀਂ, ਹਾਂ ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਹੈ ਨਵਰੀਤ। ਜਿਸ ਤਰੀਕੇ ਦੇ ਨਾਲ ਇਲੈਕਸ਼ਨ ਹੋਇਆ, ਇਲੈਕਸ਼ਨ ਆਪਾਂ ਵੀ ਦੇਖਿਆ ਹੈਗਾ, ਬਹੁਤ ਗਹਿ ਗੱਚਮਾ ਇਲੈਕਸ਼ਨ ਸੀਗਾ, ਮੁਕਾਬਲਾ ਸੀਗਾ ਤੇ ਐਂਡ ਤੱਕ ਵੀ ਮਤਲਬ ਜਿਹੜਾ ਹੈਗਾ ਸਾਰੇ ਜਿਹੜੇ ਹੈਗੇ ਆ ਕੋਈ ਕਲੀਅਰ ਨਹੀਂ ਸੀ ਵੀ ਜਿੱਤੂ ਕੌਣ। ਆਪਾਂ ਨੂੰ ਵੀ ਜਿਹੜਾ ਆਪਾਂ ਪਿਛਲੀ ਵਾਰ ਸਰਵੇ ਕੀਤਾ, ਆਪਾਂ ਵੀ ਕਿਹਾ ਸੀਗਾ ਵੀ ਐਜ ਚਾਹੇ ਜਿਹੜਾ ਹੈਗਾ ਕਾਂਗਰਸ ਦਾ ਦੀ ਥਾਂ ਤੇ ਆਮ ਆਦਮੀ ਪਾਰਟੀ ਦਾ ਹੈਗਾ, ਕਾਂਗਰਸ ਤੋਂ ਅੱਗੇ ਆ, ਬਟ ਸ਼ਾਇਦ ਆਪਾਂ ਨੂੰ ਵੀ ਇੰਨੀ ਉਮੀਦ ਨਹੀਂ ਸੀ ਵੀ ਇੰਨਾ ਡਿਫਰੈਂਸ ਹੋਊਗਾ, ਕਿਉਂਕਿ ਜਿੱਤ ਜਿਹੜੀ ਹੁੰਦੀ ਆ ਉਹ ਉਹ ਚਾਹੇ ਜਿੱਤ ਹੀ ਹੁੰਦੀ ਆ। ਤੇ ਤੁਹਾਡੀ ਗੱਲ ਜਿਹੜੀ ਇਹ ਆ ਕਿ ਵੀ ਆਮ ਤੌਰ ਤੇ ਸਰਕਾਰ ਕੋਲ ਸੁਪਰ ਪਾਵਰ ਹੁੰਦੀ ਆ ਤੇ ਸਰਕਾਰ ਬਾਈ ਇਲੈਕਸ਼ਨ ਜਿੱਤਦੀ ਆ, ਕਾਫੀ ਹੱਦ ਤੱਕ ਠੀਕ ਆ, ਕਿਉਂਕਿ ਪੰਜਾਬ ਦਾ ਵੀ ਇਤਿਹਾਸ ਆਪਾਂ ਦੇਖਦੇ ਹਾਂ ਕਿ ਪਿਛਲੇ ਤੀਹ ਸਾਲ ਤੋਂ ਜਿਹੜੇ ਇਲੈਕਸ਼ਨ ਹੋਏ ਆ ਉਹਨਾਂ 'ਚ ਦੋ ਚਾਰ ਨੂੰ ਛੱਡ ਕੇ ਆਪਾਂ ਗਿੱਦੜਬਾਹੇ ਦੀ ਗੱਲ ਕਰਦੇ ਹਾਂ ਤੇ ਉਸ ਤੋਂ ਪਹਿਲਾਂ ਇੱਕ ਅੱਧੇ ਇਲੈਕਸ਼ਨ ਦੀ ਹੋਰ ਗੱਲ ਕਰਦੇ ਹੈਗੇ ਆ, ਉਹ ਇਲੈਕਸ਼ਨ ਜਿਹੜੇ ਸੀਗੇ ਉਹਨਾਂ ਨੂੰ ਜੇ ਆਪਾਂ ਛੱਡ ਦਈਏ, ਉਸ ਤੋਂ ਬਾਅਦ ਤਕਰੀਬਨ ਜਦੋਂ ਤੋਂ ਸੁਖਬੀਰ ਬਾਦਲ ਹੁਣੀ ਆਏ ਆ ਉਸ ਤੋਂ ਬਾਅਦ ਬਹੁਤ ਹੀ ਘੱਟ ਜਿਹੜੇ ਇਲੈਕਸ਼ਨ ਹੈਗੇ ਆ ਉਹ ਰੂਲਿੰਗ ਪਾਰਟੀ ਹਾਰੀ ਹੈਗੀ ਆ। ਮੈਨੂੰ ਲੱਗਦਾ ਇੱਕ ਸ਼ਾਇਦ ਪਟਿਆਲੇ ਦਾ ਇਲੈਕਸ਼ਨ ਸੀਗਾ, ਇੱਕ ਅਯਾਲੀ ਸਾਹਿਬ ਵਾਲਾ ਇਲੈਕਸ਼ਨ ਸੀਗਾ, ਇੱਕ ਪਿੱਛੇ ਜੇ ਬਰਨਾਲੇ ਵਾਲਾ ਬਰਨਾਲੇ ਵਾਲਾ ਇਲੈਕਸ਼ਨ ਸੀਗਾ, ਤੇ ਉਹਨਾਂ ਨੂੰ ਛੱਡ ਕੇ ਤਕਰੀਬਨ ਨੱਬੇ ਪਰਸੈਂਟ ਜਿਹੜੇ ਇਲੈਕਸ਼ਨ ਹੈਗੇ ਆ ਉਹ ਸਰਕਾਰ ਹੀ ਜਿੱਤਦੀ ਹੈਗੀ ਆ।
ਬਰਨਾਲੇ ਔਰ ਬਰਨਾਲੇ ਵਾਲੇ ਇਲੈਕਸ਼ਨ ਦੇ ਵਿੱਚ ਨੋ ਡਾਊਟ ਕਾਲਾ ਢਿੱਲੋਂ ਕਮਾਲ ਦਾ ਫੈਕਟਰ ਸੀ ਜਿਹੜਾ ਉਹ ਹਰ ਕਿਤੇ ਜਾਂਦਾ ਸੀ, ਪਰ ਦੂਸਰੀ ਤਰਫ ਇਹ ਨਾ ਭੁੱਲ ਗਏ ਕਿਉਂਕਿ ਹਰ ਕਿਤੇ ਲਿਫਟਿੰਗ ਹੋ ਰਹੀ ਸੀ ਬਾਕੀ ਤਿੰਨਾਂ ਏਰੀਆਂ ਦੇ ਵਿੱਚ, ਉਦੋਂ ਸਿਰਫ ਇੱਕ ਹੀ ਹਲਕਾ ਸੀ ਜਿੱਥੇ ਲਿਫਟਿੰਗ ਦੀ ਦਿੱਕਤ ਸੀ, ਉਹ ਸੀ ਬਰਨਾਲਾ। ਇੱਕ ਬਾਈਪੋਲ ਦੇ ਵਿੱਚ ਸਰਕਾਰ ਚਾਹੇ ਤੇ ਲਿਫਟਿੰਗ ਦੀ ਦਿੱਕਤ ਆ ਜੇ, ਇਹ ਮੇਰੇ ਨਜ਼ਰ ਦੇ ਵਿੱਚ ਤਾਂ ਆਪਦੇ ਆਪ 'ਚ।
ਨਹੀਂ, ਉਹ ਵੀ ਉਹ ਵੀ ਇੱਕ ਫੈਕਟਰ ਸੀਗਾ ਨਾਲ। ਆਪਾਂ ਆਪਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਆਮ ਆਦਮੀ ਪਾਰਟੀ ਸਭ ਤੋਂ ਵਧੀਆ, ਕੋਈ ਵੀ ਪਾਰਟੀ ਸਰ ਰੂਲਿੰਗ ਪਾਰਟੀ ਆ, ਉਦੋਂ ਪਰਫਾਰਮ ਸਭ ਤੋਂ ਵਧੀਆ ਕਰਦੀ ਹੈ ਜਦੋਂ ਉਹਦੀ ਸਾਰੀ ਦੀ ਸਾਰੀ ਫੋਰਸ ਇੱਕ ਹਲਕੇ 'ਚ ਕੰਸੰਟਰੇਟ ਕਰੇ। ਉਸ ਟਾਈਮ ਤੇ ਚਾਰ ਬਾਈ ਇਲੈਕਸ਼ਨ ਸੀਗੇ, ਸ਼ਕਤੀ ਵੀ ਜਿਹੜੀ ਹੈਗੀ ਹੈ ਵੰਡੀ ਵੀ ਸੀ। ਪਰ ਆਪਾਂ ਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਉਸ ਟਾਈਮ ਤੇ ਆਮ ਆਦਮੀ ਪਾਰਟੀ ਦਾ ਇੱਕ ਬਾਗੀ ਕੈਂਡੀਡੇਟ ਵੀ ਸੀਗਾ ਜਿਹੜਾ ਬਹੁਤ ਸਾਰੀਆਂ ਵੋਟਾਂ ਉੱਥੋਂ ਲੈ ਕੇ ਗਿਆ, ਜਿਹਨੇ ਜਿਨ੍ਹਾਂ ਨੇ ਵਾ ਬਾਟ ਜਿਹਨੇ ਵੋਟਾਂ ਵੀ ਤੋੜੀਆਂ ਹੈਗੀਆਂ। ਸੋ ਉਹ ਵੀ ਇੱਕ ਵੱਡਾ ਫੈਕਟਰ ਸੀਗਾ। ਸੋ ਮੈਨੂੰ ਲੱਗਦਾ ਕਿ ਆਪਾਂ ਨੂੰ ਸਾਰੇ ਫੈਕਟਰ ਜਿਹੜੇ ਆ ਕੰਸੀਡਰ ਕਰਨੇ ਚਾਹੀਦੇ ਆ ਜੇ ਆਪਾਂ ਬਰਨਾਲੇ ਇਲੈਕਸ਼ਨ ਦੀ ਗੱਲ ਕਰੀਏ। ਪਰ ਓਵਰਆਲ ਜਿਹੜੀ ਹੈਗੀ ਆ ਤੁਹਾਡੇ ਵਾਲੀ ਜਿਹੜੀ ਜਿਹੜੀ ਭੂਮਿਕਾ 'ਚ ਤੁਸੀਂ ਗੱਲ ਕੀਤੀ ਹੈਗੀ ਆ ਕਿ ਰੂਲਿੰਗ ਪਾਰਟੀ ਨੂੰ ਬਹੁਤ ਜ਼ਿਆਦਾ ਐਡਵਾਂਟੇਜ ਹੁੰਦਾ, ਉਹ ਸਰਕਾਰ ਉਹਦੇ ਨਾਲ ਹੁੰਦੀ ਹੈ, ਐਡਮਿਨਿਸਟ੍ਰੇਸ਼ਨ ਉਹਦੇ ਨਾਲ ਹੁੰਦਾ ਹੈਗਾ, ਉਹ ਲੋਕਾਂ ਨੂੰ ਬਹੁਤ ਕੁਝ ਕੰਮ ਕਰਵਾਉਣ ਦੀ ਉਹਦੇ ਸਥਿਤੀ ਦੇ ਵਿੱਚ ਹੁੰਦਾ, ਲੋਕਾਂ ਨੂੰ ਡਰਾ ਸਕਦਾ, ਧਮਕਾ ਸਕਦਾ, ਪੈਸਾ ਵੰਡ ਸਕਦਾ। ਤੇ ਲੋਕਾਂ ਦੀ ਵੀ ਮੈਨੂੰ ਲੱਗਦਾ ਕਿ ਕਿਸੇ ਤਰੀਕੇ ਦੇ ਨਾਲ ਇੱਕ ਸਮਝ ਬਣ ਗਈ ਹੈ ਪਿਛਲੇ ਪੱਚੀ ਤੀਹ ਸਾਲ ਤੋਂ ਵੀ ਯਾਰ ਇਹਨਾਂ ਦੀ ਸਰਕਾਰ ਆ, ਆਪਾਂ ਇਹਨਾਂ ਤੋਂ ਹੀ ਕੰਮ ਲੈਣੇ ਹੈਗੇ ਆ, ਕਿਉਂ ਨਾ ਆਪਾਂ ਇਹਨਾਂ ਨੂੰ ਹੀ ਵੋਟ ਪਾ ਦਈਏ। ਸੋ ਇਸ ਕਰਕੇ ਮੈਨੂੰ ਲੱਗਦਾ ਸਾਰੀਆਂ ਚੀਜ਼ਾਂ ਕਰਕੇ ਸਰਕਾਰ ਨੂੰ ਜਿਹੜਾ ਹੈਗਾ ਬਹੁਤ ਵੱਡਾ ਐਡਵਾਂਟੇਜ ਹੁੰਦਾ। ਇਹ ਸਮਝ ਲਓ ਐਡਵਾਂਟੇਜ ਇਸੇ ਤਰੀਕੇ ਨਾਲ ਵੀ ਇੱਕ ਕ੍ਰਿਕਟ ਮੈਚ ਹੋ ਰਿਹਾ।
ਜੇ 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 ਸਰਕਾਰ ਨੂੰ ਐਡਾ ਵੱਡਾ ਐਡਵਾਂਟੇਜ ਸੀਗਾ, ਫਿਰ ਆ ਸਿੱਖਿਆ ਕ੍ਰਾਂਤੀ ਵਾਲੇ ਜਿਹੜੇ ਉਹ ਬੈਗ ਵੰਡੇ ਹੈਗੇ ਸੰਜੀਵ ਅਰੋੜਾ ਦੀ ਫੋਟੋ ਲਾ ਕੇ ਘਰ ਘਰ ਦੇ ਵਿੱਚ ਰਾਸ਼ਨ ਡਿਲੀਵਰ ਕਰਨ ਵਾਸਤੇ, ਊਂ ਤਾਂ ਹੋਇਆ ਨਹੀਂ, ਤੇ ਉਹ ਟਰੱਕ ਦੇ ਟਰੱਕ ਰਾਸ਼ਨ ਵੰਡਣ ਦੀਆਂ ਜਿਹੜੀਆਂ ਇੱਥੋਂ ਤੱਕ ਕਿ ਕਾਂਗਰਸੀਆਂ ਨੇ ਜਾ ਕੇ ਤੇ ਮਮਤਾ ਆਸ਼ੂ ਨੇ ਤਾਂ ਜਾ ਕੇ ਉਹ ਟਰੱਕ ਵੀ ਫੜ ਲਿਆ ਕਿ ਭਾਈ ਇਹਦੇ ਵਿੱਚ ਵੰਡੀ ਜਾਂਦੇ ਆ, ਹਨਾ। ਔਰ ਸਾਰੇ ਤਰ੍ਹਾਂ ਦਾ ਆਪਾਂ ਨੂੰ ਵੀ ਪਤਾ ਕਿਸ ਤਰ੍ਹਾਂ ਦਾ ਪ੍ਰੈਸ਼ਰ ਆਇਆ, ਕਿਸ ਤਰ੍ਹਾਂ ਦੀਆਂ ਤਕਨੀਕਾਂ ਵਰਤੀਆਂ ਗਈਆਂ। ਸਰਕਾਰ ਨੂੰ ਫਿਰ ਇੰਨਾ ਇਲੈਕਸ਼ਨ ਇਸ ਪੱਧਰ ਤੇ ਜਾ ਕੇ ਲੜਨ ਦੀ ਕੀ ਲੋੜ ਪੈ ਗਈ ਸੀ, ਜੇ ਉਹ ਇੰਨੀ ਹੀ ਸਰਕਾਰ ਦੀ ਚ ਲੋਕਾਂ 'ਚ ਧਾਰਨਾ ਬਣ ਚੁੱਕੀ ਹੈ ਵੀ ਯਾਰ ਸਰਕਾਰ ਨੂੰ ਦੇ ਦਿਓ।
ਦੇਖੋ ਨਵਰੀਤ, ਕੋਈ ਵੀ ਜਿਹੜੀ ਹੈਗੀ ਆ ਨਾ ਸਰਕਾਰ ਹੈਗੀ ਆ, ਉਹ ਸਾਰਾ ਹੀ ਜ਼ੋਰ ਲਗਾਉਂਦੀ ਹੈਗੀ ਆ, ਉਹ ਮਤਲਬ ਕੋਈ ਚੀਜ਼ ਛੱਡਦੀ ਨਹੀਂ ਹੈਗੀ, ਲੋਕਾਂ ਦਾ ਕੰਮ ਵੀ ਕਰੂਗੀ, ਪੈਸੇ ਵੀ ਵੰਡੂਗੀ। ਇਹ ਚੀਜ਼ਾਂ ਕੋਈ ਪਹਿਲੀ ਵਾਰ ਨਹੀਂ ਹੋਈਆਂ ਗੀਆਂ। ਜੇ ਆਪਾਂ ਕਹੀਏ ਕਿ ਐਤਕੀ ਪਹਿਲੀ ਵਾਰ ਲੁਧਿਆਣੇ ਦੇ ਵਿੱਚ ਹੋਇਆ, ਇਸ ਤੋਂ ਪਹਿਲਾਂ ਤਕਰੀਬਨ ਜਿੰਨੀਆਂ ਵੀ ਸਰਕਾਰਾਂ ਰਹੀਆਂ ਹੈਗੀਆਂ ਉਹ ਪ੍ਰਸ਼ਾਸਨ ਦੀ ਸਪੋਰਟ ਦੇ ਨਾਲ ਉਹਨਾਂ ਨੇ ਪੈਸੇ ਵੀ ਵੰਡੇ ਹੈਗੇ ਆ, ਦਾਰੂ ਵੀ ਵੰਡੀ ਆ, ਬੈਗ ਵੀ ਵੰਡੇ, ਹੋਰ ਚੀਜ਼ ਵੀ ਵੰਡੇ ਆ। ਹਾਂ, ਫਰਕ ਸਿਰਫ ਇੰਨਾ ਕਿ ਕਈਆਂ ਲੋਕਾਂ ਨੂੰ ਇਹ ਭਰਮ ਸੀਗਾ ਕਿ ਆਮ ਆਦਮੀ ਪਾਰਟੀ ਇੱਕ ਪਾਰਟੀ ਵਿਦ ਦਾ ਡਿਫਰੈਂਸ ਆ, ਉਹ ਇਹੋ ਜਿਹੇ ਕੰਮ ਨਹੀਂ ਕਰਦੇ। ਮੈਨੂੰ ਲੱਗਦਾ ਇਸ ਇਲੈਕਸ਼ਨ ਦੇ ਵਿੱਚ ਉਹ ਵੀ ਕਲੀਅਰ ਹੋ ਗਿਆ ਕਿ ਬਾਕੀ ਸਾਰੀਆਂ ਪਾਰਟੀਆਂ ਵਾਂਗੂ ਇਹ ਵੀ ਉਹ ਸਾਰੇ ਤੌਰ ਤਰੀਕੇ ਜਿਹੜੇ ਹੈਗੇ ਆ ਉਹਨਾਂ ਨੂੰ ਹੀ ਯੂਜ਼ ਕਰਦੀ ਆ, ਉਹਨਾਂ ਵਾਂਗੂ ਹੀ ਇਹ ਮਤਲਬ ਜਿਹੜੇ ਹੈਗੇ ਆ ਉਹ ਚਾਹੇ ਦੁਕਾਨਦਾਰਾਂ ਨੂੰ ਧਮਕਾਉਣ ਦੀ ਗੱਲ ਹੋਵੇ, ਚਾਹੇ ਪੰਜਾਬ ਪੁਲਿਸ ਦੀ ਵਰਤੋਂ ਹੋਵੇ, ਚਾਹੇ ਜਿਹੜੇ ਹੈਗੇ ਆ ਆਪੋਜੀਸ਼ਨ ਦੇ ਜਿਹੜੇ ਹੈਗੇ ਆ ਉਮੀਦਵਾਰ ਜਾਂ ਉਹਨਾਂ ਦੇ ਜਿਹੜੇ ਛੋਟੇ ਲੈਵਲ ਦੇ ਦੋ ਨੰਬਰ ਲੈਵਲ ਦੇ ਜਿਹੜੇ ਅਹੁਦੇਦਾਰ ਹੈਗੇ ਆ, ਕਾਉਂਸਲਰ ਵਗੈਰਾ, ਉਹਨਾਂ ਨੂੰ ਧਮਕਾਉਣਾ, ਉਹਨਾਂ ਨੂੰ ਆਪਦੀ ਪਾਰਟੀ ਵਿੱਚ ਜੁਆਇਨ ਕਰਨਾ, ਉਹ ਸਾਰੇ ਤੌਰ ਤਰੀਕੇ ਜਿਹੜੇ ਹੈਗੇ ਉਹ ਆਮ ਆਦਮੀ ਪਾਰਟੀ ਨੇ ਯੂਜ਼ ਕੀਤੇ ਆ, ਜਿਹੜੇ ਇਸ ਤੋਂ ਪਹਿਲਾਂ ਬਾਕੀ ਪਾਰਟੀਆਂ ਵੀ ਵਰਤਦੀਆਂ ਰਹੀਆਂ।
ਇੱਕ ਜਿਵੇਂ ਉਹ ਸ਼ੇਅਰ ਹੁੰਦਾ ਵੀ ਬੜੀ ਦੇਰ ਕਰਦੀ ਮਿਹਰਬਾਨ ਤੇ ਆਤੇ, ਕਿਤੇ ਇਹ ਤਾਂ ਨਹੀਂ ਹੋਇਆ ਵੀ Bharat Bhushan Ashu ਜਿਹੜਾ ਆਪਦੇ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਇਹ ਲੱਗਦਾ ਵੀ ਕਾਉਂਸਲਰਾਂ ਤੇ ਡਿਪੈਂਡ ਆ, ਉਹਨਾਂ ਨੂੰ ਲੱਗਦਾ ਸੀ ਵੀ ਕਾਉਂਸਲਰ ਆਪੀ ਫਲੈਕਸਾਂ ਲਾਉਣਗੇ, ਆਪੀ ਸਾਰਾ ਕੁਝ ਕਰਨਗੇ, ਆਮ ਆਦਮੀ ਪਾਰਟੀ ਜਿਹਨੂੰ ਮਤਲਬ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਹਨਾਂ ਨੂੰ ਤੁਸੀਂ ਕਿਸੇ ਵੀ ਹੋਰ ਢੰਗ ਨਾਲ ਨਹੀਂ ਹਰਾ ਸਕਦੇ, ਇਹਨਾਂ ਨੂੰ ਤੁਸੀਂ ਪੈਸੇ ਵੰਡ ਕੇ ਨਹੀਂ ਹਰਾ ਸਕਦੇ, ਇਹਨਾਂ ਨੂੰ ਤੁਸੀਂ ਸ਼ਰਾਬ ਵੰਡ ਕੇ ਨਹੀਂ ਹਰਾ ਸਕਦੇ। ਆਮ ਆਦਮੀ ਪਾਰਟੀ ਨੂੰ ਜੇ ਹਰਾਉਣਾ ਹੋਵੇ ਤਾਂ ਉਹਦਾ ਸਭ ਤੋਂ ਵੱਡਾ ਸਾਧਨ ਆ ਤੁਹਾਨੂੰ ਨੈਰੇਟਿਵ ਖੜਾ ਕਰਨਾ ਪਊ, ਜਿਹਦੇ ਵਿੱਚ ਪ੍ਰਚਾਰ ਬਹੁਤ ਵੱਡਾ ਸਹਾਈ ਹੁੰਦਾ। ਉਹ ਪ੍ਰਚਾਰ ਬਹੁਤ ਬੜਾ ਲੇਟ ਸ਼ੁਰੂ ਹੁੰਦਾ, ਬਹੁਤ ਲੇਟ ਸ਼ੁਰੂ ਹੁੰਦਾ।
ਨਵਰੀਤ, ਇਹ ਗੱਲ ਨਾ ਜਿਹੜੀ ਹੈਗੀ ਹੈ, ਤੁਹਾਡੀ ਗੱਲ ਹੈਗੀ ਹੈ ਬਿਲਕੁਲ ਠੀਕ ਹੈਗੀ, ਮੈਂ ਇਹਨਾਂ ਕਾਫੀ ਹੱਦ ਤੱਕ ਸਹਿਮਤ ਹੈਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਨਾ, ਇਹਦੀ ਖਾਸੀਅਤ ਕੀ ਹੈਗੀ ਹੈ, ਇਹ ਨੈਰੇਟਿਵ ਸੈੱਟ ਕਰਦੀ ਹੈਗੀ ਹੈ। ਇਹ ਨੈਰੇਟਿਵ ਬਹੁਤ ਜਲਦੀ ਸੈੱਟ ਕਰ ਦਿੰਦੀ ਹੈ ਐਂਡ ਇਹ ਸੈੱਟ ਕਰਦੀ ਹੈ ਹਰ ਤਰੀਕੇ ਨਾਲ। ਇਹ ਸੋਸ਼ਲ ਮੀਡੀਆ ਦੇ ਥਰੂ ਵੀ ਸੈੱਟ ਕਰਦੀ ਹੈ, ਇਹ ਗਰਾਊਂਡ ਤੇ ਵੀ ਸੈੱਟ ਕਰਦੀ ਹੈ। ਇਹ ਤੁਹਾਨੂੰ ਫਲੈਕਸਾਂ ਦੇ ਵਿੱਚ ਵੀ ਦਿਖਾਈ ਦਿੱਤੂ ਦਊਗੀ, ਇਹਦੇ ਸੋਸ਼ਲ ਮੀਡੀਆ ਤੇ ਤੁਹਾਨੂੰ ਰੀਲਸ ਵੀ ਦਿਖਾਈ ਦੇਣਗੀਆਂ, ਉਹ ਚਾਹੇ ਪੇਡ ਹੋਣ, ਲਗਾਤਾਰ ਤੁਹਾਨੂੰ ਉਹ ਲਗਾ ਇਹਦੇ ਪੋਸਟਰ ਵੀ ਤੁਹਾਨੂੰ ਥਾਂ ਥਾਂ ਦੇਖਣਗੇ, ਇਹਦੇ ਬਿਲਬੋਰਡ ਵੀ ਤੁਹਾਨੂੰ ਦੇਖਣਗੇ, ਇਹਦੇ ਵਰਕਰ ਤੁਹਾਨੂੰ ਘਰ ਘਰ ਡੋਰ ਟੂ ਡੋਰ ਕਰਦੇ ਵੀ ਦੇਖਣਗੇ, ਇਹਦੀਆਂ ਰੈਲੀਆਂ ਵੀ ਆ। ਸੋ ਇੱਕ ਤਰੀਕੇ ਨਾਲ ਟੋਟਲ ਮਾਈਂਡ ਸਪੇਸ ਤੁਹਾਡਾ ਕੈਪਚਰ ਕਰ ਲੈਂਦੀ ਆ ਐਂਡ ਬਹੁਤ ਜਲਦੀ ਕਰ ਲੈਂਦੀ ਆ।
ਤੁਸੀਂ ਜਿੱਧਰ ਨੂੰ ਦੇਖਦੇ ਹੋ ਤੁਹਾਨੂੰ ਉਹਨਾਂ ਦਾ ਕੁਛ ਨਾ ਕੁਛ ਦਿਸਦਾ।
ਉਹ ਉਹੀ ਦੇਖਦੇ ਆ। ਤੇ ਉਹ ਬਹੁਤ ਸਾਰੇ ਲੋਕ ਜਿਹੜੇ ਹੁੰਦੇ ਆ, ਆਮ ਤੌਰ ਤੇ ਇਲੈਕਸ਼ਨ ਦੇ ਵਿੱਚ ਆਪਾਂ ਵਾਰ-ਵਾਰ ਦੇਖਿਆ ਕਿ ਪੈਂਤੀ ਤੋਂ ਚਾਲੀ ਪਰਸੈਂਟ ਜਿਹੜੇ ਲੋਕ ਹੁੰਦੇ ਆ ਉਹ ਅਨਡਿਸਾਈਡਡ ਹੁੰਦੇ ਆ ਤੇ ਉਹਨਾਂ ਨੂੰ ਇਹ ਚੀਜ਼ਾਂ ਡਿਸਾਈਡ ਕਰਨ ਦੇ ਵਿੱਚ ਲਾਸਟ ਟਾਈਮ ਤੱਕ ਮਦਦ ਕਰਦੀਆਂ। ਟ੍ਰੈਡੀਸ਼ਨਲ ਪਾਰਟੀਆਂ ਖਾਸ ਕਰਕੇ ਕਾਂਗਰਸ ਕੇ ਕਾਂਗਰਸ ਤੇ ਮੈਂ ਅਕਾਲੀ ਦਲ, ਇਹਨਾਂ ਦੀ ਵਾਰ-ਵਾਰ ਪ੍ਰੋਬਲਮ ਇਹ ਦੇਖੀ ਆ ਕਿ ਇਹਨਾਂ ਦਾ ਜਿਹੜਾ ਮਾਡਲ ਆ ਉਹ ਪ੍ਰਚਾਰ, ਪਹਿਲੀ ਗੱਲ ਤਾਂ ਪ੍ਰਚਾਰ ਨੂੰ ਉਨੀ ਅਹਿਮੀਅਤ ਨਹੀਂ ਦਿੰਦਾ ਗਾ, ਤੇ ਉਹ ਅਜੇ ਵੀ ਉਹ ਕਾਫੀ ਹੱਦ ਤੱਕ ਉਹ ਆਪਣਾ ਤੇ ਅਖਬਾਰ 'ਚ ਖਬਰ ਲਵਾਉਣੀ ਤੇ ਪੈਸੇ ਵਾਲੇ ਮਾਡਲ ਤੇ ਖੜਾ, ਤੇ ਇੱਕ ਪ੍ਰਚਾਰ ਬਹੁਤ ਲੇਟ ਕਰ ਦਿੰਦੇ ਆ। ਇਹ ਹੁੰਦਾ ਬਿਲਕੁਲ ਆਖਰੀ ਪੰਜ ਸੱਤ ਦਿਨ 'ਚ ਕਰਾਂਗੇ। ਹੁਣ ਜਿਹੜਾ ਇਲੈਕਸ਼ਨ ਬਣ ਚੁੱਕਿਆ ਹੈਗਾ, ਇਹ ਪੰਦਰਾਂ ਵੀਹ ਮਹੀਨਾ ਪਹਿਲਾਂ ਹੀ ਲੋਕਾਂ ਦੀ ਜਿਹੜੀ ਧਾਰਨਾ ਬਣ ਜਾਂਦੀ ਆ ਤੇ ਜਦੋਂ ਇੱਕ ਵਾਰ ਨੈਰੇਟਿਵ ਚੱਲ ਪੈਂਦਾ ਫਿਰ ਉਹਨੂੰ ਤੋੜਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਇਹ ਮੈਨੂੰ ਲੱਗਦਾ ਕਿ ਇਹ ਇਹਨਾਂ ਨੂੰ ਪਾਰਟੀਆਂ ਨੂੰ ਅਜੇ ਵੀ ਸਿੱਖਣ ਦੀ ਲੋੜ ਆ। ਕਾਂਗਰਸ ਨੇ ਕੁਝ ਕੋਸ਼ਿਸ਼ ਕੀਤੀ ਆ ਇਸ ਇਲੈਕਸ਼ਨ ਦੇ ਵਿੱਚ, ਘੱਟੋ ਘੱਟ ਮੈਨੂੰ ਲੱਗਦਾ ਕਿ ਸੋਸ਼ਲ ਮੀਡੀਆ ਦੇ ਵਿੱਚ ਕਾਂਗਰਸ ਦੀ ਪਰਫਾਰਮੈਂਸ ਐਤਕੀ ਕੰਪੈਰੀਟਿਵਲੀ ਚੰਗੀ ਸੀਗੀ ਕਾਫੀ ਹੱਦ ਤੱਕ ਰੀਲਸ ਦੇ ਵਿੱਚ। ਐਂਡ ਦਿੱਲੀ ਵਾਲਿਆਂ ਨੂੰ ਜਿਸ ਤਰੀਕੇ ਨਾਲ ਭੰਨਿਆ, ਜਿਸ ਤਰੀਕੇ ਨਾਲ ਦਿੱਲੀ ਵਾਲਿਆਂ ਨੂੰ ਬਦਨਾਮ ਕੀਤਾ, ਜਿਸ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਦੱਸਣ 'ਚ ਕਾਮਯਾਬ ਹੋ ਗਏ ਕਿ ਇਹ ਅਸਲ ਦੇ ਵਿੱਚ ਇਲੈਕਸ਼ਨ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਜਿਤਾਉਣ ਵਾਸਤੇ ਕਰ ਰਹੇ ਆ ਤੇ ਦਿੱਲੀ ਵਾਲੇ ਜਿਹੜੇ ਹੈਗੇ ਉਹ ਪੰਜਾਬ ਤੇ ਰਾਜ ਕਰ ਰਹੇ ਆ, ਉਹ ਮੈਨੂੰ ਲੱਗਦਾ ਕਿਸੇ ਹੱਦ ਤੱਕ ਠੀਕ ਰਹੀ ਆ। ਬਟ ਗਰਾਊਂਡ ਦੇ ਉੱਪਰ ਤੁਹਾਡੀ ਗੱਲ ਬਿਲਕੁਲ ਠੀਕ ਆ, ਉਹ ਇੰਨਾ ਵਧੀਆ ਪਰਫਾਰਮੈਂਸ ਜਿਹੜੀ ਆ ਆਖਰੀ ਕੁਝ ਦਿਨਾਂ ਨੂੰ ਛੱਡ ਕੇ ਨਹੀਂ ਕਰ ਸਕੀ।
ਹੁਣ ਬਹੁਤ ਸਾਰੇ ਲੋਕ ਆ ਜਿਨ੍ਹਾਂ ਵੱਲੋਂ ਆ ਰਹੇ ਆ ਕਿ ਕਾਂਗਰਸ ਇੱਕ ਨਹੀਂ ਹੈਗੀ। ਮੈਂ ਇਹਦੇ ਨਾਲ, ਮੈਨੂੰ ਪਤਾ ਤੁਸੀਂ ਇਹਦੇ ਨਾਲ ਸਹਿਮਤ ਹੋਵੋਗੇ, ਮੈਂ ਪੂਰੀ ਤਰ੍ਹਾਂ ਸਹਿਮਤ ਹਾਂ। ਮੈਨੂੰ ਲੱਗਦਾ ਕਾਂਗਰਸ ਦੇ ਇੱਕ ਹੋਣ ਜਾਂ ਦੋ ਫੜ ਹੋਣਾ ਲੁਧਿਆਣੇ ਦੇ ਵਿੱਚ ਤਾਂ ਮੁੱਦਾ ਨਹੀਂ ਸੀਗਾ ਘੱਟੋ ਘੱਟ। ਜੇ ਕਾਂਗਰਸ ਦੇ ਪ੍ਰਧਾਨ ਜਿਹੜੇ ਆਸ਼ੂ ਦੇ ਹਾਰਨ ਤੋਂ ਬਾਅਦ ਵਿਕਟਰੀ ਵਾਲੇ ਸਾਈਨ ਦੀ ਫੋਟੋ ਪਾਉਂਦੇ ਆ, ਉਹ ਇੰਨੀ ਤਕੜੇ ਸੀਗੇ, ਤੇ ਫਿਰ ਗਿੱਦੜਵਾਹੇ ਦੇ ਵਿੱਚ ਬਾਈ ਹਜ਼ਾਰ ਪਲੱਸ ਦੇ ਨਾਲ ਡਿੰਪੀ ਨੇ ਕਿਵੇਂ ਦਿਖਾਤਾ ਵੀ ਭਾਈ ਜਿੱਤ ਕੀ ਹੁੰਦੀ ਹੈਗੀ? ਜੇ ਉਹ ਇੰਨੀ ਤਕੜੇ ਆ, ਉੱਥੇ ਤਾਂ ਕਾਂਗਰਸ ਇਕਜੁੱਟ ਸੀਗੀ। ਆਸ਼ੂ ਦੇ ਵਾਰੀ ਹੀ ਇਹ ਚੀਜ਼ਾਂ ਕਿਉਂ ਕਹੀਆਂ ਜਾ ਰਹੀਆਂ ਕਿ ਆਸ਼ੂ ਵਾਰੀ ਕਾਂਗਰਸ ਇਕਜੁੱਟ ਨਹੀਂ ਸੀਗੀ? ਸਿੱਧੀ ਗੱਲ ਆ, ਆਸ਼ੂ ਨੇ ਇਹਨੂੰ ਕਲੇਮ ਕਰਿਆ, ਜਿੱਤ ਵੀ ਮੇਰੀ ਆ, ਹਾਰ ਵੀ ਮੇਰੀ ਆ।
ਨਵਰੀਤ, ਵੇਖੋ, ਇਲੈਕਸ਼ਨ ਜਿਹੜੇ ਹੁੰਦੇ ਆ ਨਾ, ਇਲੈਕਸ਼ਨ ਦੇ ਵਿੱਚ ਹਰ ਪੋਲੀਟੀਕਲ ਪਾਰਟੀ ਜਿਹੜੀ ਹੈਗੀ ਆ ਉਹਨੂੰ ਇਹ ਹੋਣਾ ਚਾਹੀਦਾ ਕਿ ਉਹ ਇਕੱਠੇ ਹੋ ਕੇ ਇਲੈਕਸ਼ਨ ਜਿਹੜੀ ਹੈਗੀ ਆ ਲੜੇ। ਤੇ ਕਾਂਗਰਸ ਜਿਹੜੀਆਂ ਇਹ ਲੋਕਾਂ ਦੇ ਵਿੱਚ ਇਹ ਜਿਹੜੀ ਹੈਗਾ ਮੈਸੇਜ ਦੇਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ ਕਿ ਉਹ ਇਕਜੁੱਟ ਹੈਗੀ ਆ। ਉਹਦੇ ਮੁਕਾਬਲੇ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੇਖੋ, ਬਿਲਕੁਲ ਇਕਜੁੱਟ ਸੀ, ਬੀਜੇਪੀ ਬਿਲਕੁਲ ਇਕਜੁੱਟ ਸੀ।
ਕਾਂਗਰਸ ਦੇ ਜਿਹੜਾ ਹੈਗਾ ਜਿਹੜਾ ਗੁੱਟਬੰਦੀ, ਉਹ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਕਲੀਅਰਲੀ ਹਰ ਸਾਰੇ ਇਲੈਕਸ਼ਨ ਦੇ ਵਿੱਚ ਹੀ ਦਿਖਾਈ ਦਿੱਤੀ। ਮੈਂ ਇਹ ਨਹੀਂ ਕਹਿੰਦਾ ਕਿ ਇੱਕ ਡਿਸਾਈਸਿਵ ਫੈਕਟਰ, ਬਟ ਇੱਕ ਫੈਕਟਰ ਹੈਗਾ ਐਂਡ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਰਾਜਾ ਵੜਿੰਗ ਜਿਹੜੇ ਹੈਗੇ ਆ ਉਹ ਲੁਧਿਆਣੇ ਦੇ ਹੀ ਐਮਪੀ ਹੈਗੇ ਆ ਐਂਡ ਲੁਧਿਆਣੇ ਦੇ ਵਿੱਚ ਉਹਨਾਂ ਦੀ ਵੀ ਜਿਹੜੀ ਹੈਗੀ ਆ
ਪਰ ਉਹਨਾਂ ਦਾ ਗੜ੍ਹ ਗਿੱਦੜਬਾਹਾ ਸੀ ਜਿਹੜਾ ਡਿੰਪੀ ਨੇ ਭੰਨਿਆ।
ਉਹ ਉਹ ਡੈਫੀਨਿਟਲੀ ਉਹ ਹੋਰ ਗੱਲ ਹੋ ਸਕਦੀ ਹੈ, ਪਰ ਉਸ ਟਾਈਮ ਦੇ ਵਿੱਚ ਵੀ ਕਿਉਂਕਿ ਉਹ ਇਲੈਕਸ਼ਨ ਜਿਹੜਾ ਸੀਗਾ ਸਪਰੈਡ ਆਊਟ ਸੀਗਾ ਤੇ ਸਪਰੈਡ ਆਊਟ ਦੇ ਵਿੱਚ ਉਹਨਾਂ ਦਾ ਕੈਂਡੀਡੇਟ, ਆਪਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਰਾਜੇ ਵੜਿੰਗ ਦੇ ਖਿਲਾਫ ਜਿਹੜਾ ਕੈਂਡੀਡੇਟ ਸੀਗਾ, ਕੈਂਡੀਡੇਟ ਵੀ ਬਹੁਤ ਜ਼ਿਆਦਾ ਸਟਰੋਂਗ ਸੀਗਾ, ਜਿਹੜਾ ਲਗਾਤਾਰ ਦੋ ਵਾਰ ਹਾਰ ਚੁੱਕਿਆ ਸੀ, ਲੋਕਾਂ ਦੀ ਸਹਾਨੁਭੂਤੀ ਉਹਦੇ ਨਾਲ ਸੀਗੀ ਐਂਡ ਆਮ ਆਦਮੀ ਪਾਰਟੀ ਦਾ ਸਾਰਾ ਜ਼ੋਰ, ਕਾਫੀ ਹੱਦ ਤੱਕ ਜ਼ੋਰ ਜਿਹੜਾ ਹੈਗਾ ਉੱਥੇ ਲੱਗਿਆ ਸੀਗਾ। ਉਹਦੇ ਮੁਕਾਬਲੇ ਮੈਨੂੰ ਲੱਗਦਾ ਆਸ਼ੂ ਨੂੰ ਕੁਝ ਐਡਵਾਂਟੇਜ ਇਸ ਸੀਟ ਤੇ ਸੀਗੇ ਕਿ ਦੋਨੇ ਹੀ ਜਿਹੜੇ ਕੈਂਡੀਡੇਟ ਸੀਗੇ ਉਹਦੇ ਮੁਕਾਬਲੇ ਉਹਦੇ ਮੁਕਾਬਲੇ ਜਿਹੜੇ ਸੀਗੇ ਉਹ ਨਵੇਂ ਸੀਗੇ। ਮੈਨੂੰ ਲੱਗਦਾ ਕਿ ਜੇ ਸਾਰੀ ਕਾਂਗਰਸ ਜ਼ੋਰ ਲਾਉਂਦੀ, ਮੈਂ ਨਹੀਂ ਕਹਿੰਦਾ ਕਿ ਇਲੈਕਸ਼ਨ ਜਿੱਤ ਜਾਂਦੇ, ਪਰ ਉਸ ਦਾ ਮਾਰਜਨ ਜਿਹੜਾ ਹੈਗਾ ਇਹ ਤੋਂ ਥੋੜ੍ਹਾ ਜਿਹਾ ਘੱਟ ਹੁੰਦਾ।
ਹੂੰ ਆ ਹੁਣ ਆਪਾਂ ਆਉਣੇ ਆ ਤੀਜੀ ਪਾਰਟੀ ਤੇ। ਭਾਰਤੀ ਜਨਤਾ ਪਾਰਟੀ ਲੜਦੀ ਆ, ਜਿੰਨਾ ਦਿਖਾਉਂਦੇ ਆ ਉਹ, ਜਿੰਨਾ ਜਿਸ ਢੰਗ ਨਾਲ ਲੜਦੇ ਆ, ਮੈਨੂੰ ਲੱਗਦਾ ਉਸ ਢੰਗ ਨਾਲ ਉਹ ਲੜੇ ਵੀ ਨਹੀਂ। ਮੈਨੂੰ ਨਹੀਂ ਪਤਾ ਉਹਦਾ ਰੀਜ਼ਨ ਕੀ ਸੀਗਾ, ਪਰ ਫਿਰ ਵੀ ਉਹ ਵੋਟ ਪਰਸੈਂਟੇਜ ਜਿਵੇਂ ਆਪਾਂ ਉਮੀਦ ਸੀ, ਆਪਾਂ ਬਾਰ-ਬਾਰ ਗੱਲ ਕਰਦੇ ਸੀ ਕਿ ਇਹ ਪਾਰਟੀ ਸਰਪ੍ਰਾਈਜ਼ ਕਰੂਗੀ, ਸਰਪ੍ਰਾਈਜ਼ ਕਰੂਗੀ। ਹਾਲਾਂਕਿ ਮੈਨੂੰ ਬਹੁਤ ਲੋਕ ਆਪਣੇ ਸਰਵੇ ਤੋਂ ਬਾਅਦ ਪੁੱਛ ਰਹੇ ਸੀ ਵੀ ਭਾਜਪਾ ਦੂਜੇ ਨੰਬਰ ਤੇ ਆਊਗੀ। ਆਪਾਂ ਨੂੰ ਤਾਂ ਸਰਵੇ 'ਚ ਇਹਦੇ ਕੋਈ ਆਸਾਰ ਨਹੀਂ ਦਿਸੇ ਸੀ, ਤੇ ਤਕਰੀਬਨ ਜਿੰਨੀ ਕੁ ਉਮੀਦ ਸੀਗੀ ਉਵੇਂ ਹੀ ਪਰਫਾਰਮ ਕਰਿਆ ਭਾਜਪਾ ਨੇ ਜਾਂ ਕੋਈ ਉੱਚਾ ਨੀਵਾਂ ਹੋਈ ਹੈ ਉਹਨਾਂ ਦੀ ਪਰਫਾਰਮੈਂਸ?
ਮੈਨੂੰ ਤਾਂ ਭਾਜਪਾ ਦੀ ਪਰਫਾਰਮੈਂਸ ਜਿੰਨੀ ਆਪਾਂ ਨੂੰ ਉਮੀਦ ਸੀਗੀ ਤਕਰੀਬਨ ਉਹ ਉਹੋ ਜਿਹੀ ਹੀ ਸੀਗੀ, ਕਿਉਂਕਿ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਭਾਜਪਾ ਇੱਕ ਕਾਡਰ ਬੇਸਡ ਪਾਰਟੀ ਹੈਗੀ ਆ ਐਂਡ ਭਾਜਪਾ ਖਾਸ ਕਰਕੇ ਜਦੋਂ ਤੋਂ ਪੰਜਾਬ 'ਚ ਆਪ ਲੜਨ ਲੱਗੀ ਹੈਗੀ ਆ, ਖਾਸ ਕਰਕੇ ਉਹਦਾ ਜਿਹੜਾ ਕੋਰ ਵੋਟ ਬੈਂਕ ਹੈਗਾ ਉਹਦੇ ਨਾਲ ਜੁੜਨਾ ਸ਼ੁਰੂ ਹੋ ਗਿਆ। ਇਹ ਆਪਾਂ ਨੂੰ ਬਾਈ ਦੇ ਵਿੱਚ ਦਿਖਾਈ ਦਿੱਤਾ ਸੀ, ਚੌਵੀ 'ਚ ਬਹੁਤ ਕਲੀਅਰ ਦਿਖਾਈ ਦਿੱਤਾ ਤੇ ਐਤਕੀ ਆਪਾਂ ਨੂੰ ਸਤਾਈ ਦੇ ਵਿੱਚ ਵੀ ਆਪਾਂ ਦੇਖਿਆ ਹੈਗਾ ਕਿ ਲੁਧਿਆਣਾ ਵੈਸਟ ਵਰਗੀ ਸੀਟ ਜਿਹੜੀ ਹੈਗੀ ਆ, ਚਾਹੇ ਪਿਛਲੀ ਵਾਰ ਠੀਕ ਹੈ ਇੱਥੋਂ ਭਾਜਪਾ ਜਿੱਤੀ ਸੀਗੀ, ਉਹ ਲੋਕ ਸਭਾ ਨੂੰ ਆਪਾਂ ਸਾਈਡ ਤੇ ਕਰ ਦਈਏ, ਬਟ ਇੱਕ ਕੋਰ ਵੋਟ ਬੈਂਕ ਜਿਹੜਾ ਬਾਈ ਚੌਵੀ ਪੱਚੀ ਹਜ਼ਾਰ ਦਾ ਉਹ ਉਹਦੇ ਨਾਲ ਖੜਾ ਹੈਗਾ। ਉਸ ਇਲੈਕਸ਼ਨ ਦੇ ਵਿੱਚ ਵੀ ਆਪਾਂ ਦੇਖਿਆ ਕਿ ਇੰਨਾ ਜਿਹੜਾ ਕੈਂਡੀਡੇਟ ਸੀਗਾ ਬਿਲਕੁਲ ਨਵਾਂ ਕੈਂਡੀਡੇਟ ਸੀ, ਉਹਨੂੰ ਕੋਈ ਵੀ ਨਹੀਂ ਜਾਣਦਾ ਸੀਗਾ। ਈਵਨ ਭਾਜਪਾ ਦਾ ਜਿਹੜਾ ਨਾਰਮਲ ਵੋਟਰ ਵੀ ਸੀਗਾ, ਆਪਾਂ ਨੂੰ ਲੱਗ ਰਿਹਾ ਸੀ ਵੀ ਉਹਦੇ ਵਿੱਚ ਵੀ ਇੰਨਾ ਉਤਸ਼ਾਹ ਨਹੀਂ ਸੀਗਾ। ਤੇ ਕੰਪੇਨ ਬਹੁਤ ਲੇਟ ਭਾਜਪਾ ਦੀ ਸਟਾਰਟ ਹੋਈ ਹੈਗੀ ਆ, ਉਸ ਦੇ ਮੁਕਾਬਲੇ ਕਾਂਗਰਸ ਦੇ ਆਪ ਦੀ ਕੰਪੇਨ ਬਹੁਤ ਪਹਿਲਾਂ ਦੀ ਸਟਾਰਟ ਹੋਈ ਹੈ। ਇਹਨਾਂ ਨੇ ਬਿਲਕੁਲ ਕੈਂਡੀਡੇਟ ਵੀ ਬਿਲਕੁਲ ਆਲਮੋਸਟ ਲਾਸਟ ਟਾਈਮ ਦੇ ਉੱਪਰ ਡਿਕਲੇਅਰ ਕੀਤਾ। ਇਸ ਦੇ ਬਾਵਜੂਦ ਵੀ ਜਿਹੜਾ ਭਾਜਪਾ ਹੈਗੀ ਆ ਉਹ ਆਪਣਾ ਜਿਹੜਾ ਟ੍ਰੈਡੀਸ਼ਨਲ ਵੋਟ ਬੈਂਕ ਚੌਵੀ ਪੱਚੀ ਪਰਸੈਂਟ ਦਾ ਹੈਗਾ ਉਹਨੂੰ ਹੈ ਸੰਭਾਲਣ ਦੇ ਵਿੱਚ ਕਾਮਯਾਬ ਹੋਈ ਹੈ। ਐਂਡ ਹਮੇਸ਼ਾ ਹੀ ਆਪਾਂ ਨੂੰ ਹੋਇਆ ਕਿ ਜਿਹੜੀ ਕਾਡਰ ਬੇਸਡ ਪਾਰਟੀਆਂ, ਆਈਡੀਓਲੋਜੀ ਬੇਸਡ ਪਾਰਟੀਆਂ, ਜਿਹੜੀ ਸੋਚ ਨਾਲ ਜੁੜੀਆਂ ਪਾਰਟੀਆਂ ਹੈਗੀਆਂ, ਉਹਨਾਂ ਦਾ ਵੋਟ ਜਿਹੜਾ ਹੈਗਾ ਉਹ ਬੜਾ ਸ਼ਰਿੰਕ ਨਹੀਂ ਕਰਦਾ, ਚਾਹੇ ਕੈਂਡੀਡੇਟ ਕਿਹੋ ਜਿਹਾ ਵੀ ਦੇ ਦਿਓ। ਇਹੋ ਜਿਹਾ ਐਡਵਾਂਟੇਜ ਜਿਹੜਾ ਹੈਗਾ ਉਹ ਭਾਜਪਾ ਨੂੰ ਹੈਗਾ।
ਚੌਥੀ ਪਾਰਟੀ ਦੀ ਆਪਾਂ ਜਿਹੜੀ ਦੀ ਗੱਲ ਕਰਨੀ ਆ ਉਹ ਹੈਗੀ ਹੈਗੀ ਅਕਾਲੀ ਦਲ। ਆਪਾਂ ਸਰਵੇ ਦੇ ਵਿੱਚ ਵੀ ਕਰਿਆ ਸੀ, ਮਤਲਬ ਮੈਂ ਨਿੱਜੀ ਤੌਰ ਤੇ ਮੰਨਦਾ, ਤੁਸੀਂ ਹਾਲਾਂਕਿ ਇਹ ਗੱਲ ਕਹਿੰਦੇ ਰਹੇ ਵੀ ਅਕਾਲੀ ਦਲ ਦਾ ਟ੍ਰੈਡੀਸ਼ਨ ਵਾਲੀ ਵੋਟ ਪਰਸੈਂਟ ਇੱਥੇ ਸੱਤ ਅੱਠ ਹਜ਼ਾਰ ਤਾਂ ਹੈਗਾ ਪੱਕਾ, ਪਰ ਮੈਨੂੰ ਤਾਂ ਇਹੀ ਲੱਗਦਾ ਰਿਹਾ ਕਿ ਅਕਾਲੀ ਦਲ ਪੰਜ ਤੋਂ ਥੱਲੇ ਹੀ ਰਹਿਣ ਵਾਲਾ ਹੈਗਾ। ਜਿਸ ਤਰ੍ਹਾਂ ਲੋਕਾਂ ਦੇ ਵਿੱਚ ਉਹਨੂੰ ਲੈ ਕੇ ਰਿਸਪੌਂਸ ਸੀ, ਕੋਈ ਨਾਂ ਹੀ ਨਹੀਂ ਲੈਂਦਾ ਸੀ ਅਕਾਲੀ ਦਲ ਦਾ, ਪਰ ਉਸ ਢੰਗ ਦੇ ਨਾਲ ਜਿੰਨੇ ਕੁ ਵੋਟ ਲਈ ਆਪਾਂ ਨੂੰ ਲੋਕਾਂ ਨੇ ਹੁੰਗਾਰਾ ਭਰਿਆ ਸੀ, ਆਪਾਂ ਪੰਜ ਕੁ ਹਜ਼ਾਰ ਦਾ ਅਨੁਮਾਨ, ਮੈਂ ਮੰਨਦਾ ਤੁਹਾਡਾ ਅਨੁਮਾਨ ਜ਼ਿਆਦਾ ਸੀ, ਮੇਰਾ ਅਨੁਮਾਨ ਘੱਟ ਸੀ ਉਹਦੇ ਵਿੱਚ।
ਉਹ ਰਿਹਾ ਤੇ ਅਕਾਲੀ ਦਲ ਜਿੰਨੀ ਕੁ ਵੋਟ ਲੈ ਕੇ ਗਿਆ, ਉਹਨਾਂ ਦਾ ਭਵਿੱਖ ਕਿਵੇਂ ਆ ਇਹਦੇ ਵਿੱਚ? ਉਹਨਾਂ ਨੇ ਗੇਨ ਕਰਿਆ, ਗਵਾਇਆ ਜਾਂ ਕੁਝ ਹਾਸਲ ਕਰਿਆ ਇਸ ਇਲੈਕਸ਼ਨ?
ਨਵਰੀਤ, ਜਿੱਥੋਂ ਤੱਕ ਅਕਾਲੀ ਦਲ, ਆਪਾਂ ਨੂੰ ਆਪਾਂ ਨੂੰ ਇੱਕ ਪਹਿਲੀ ਗੱਲ ਤਾਂ ਇਹ ਸਮਝਣੀ ਚਾਹੀਦੀ ਹੈ ਜਿਹੜਾ ਕੰਟੈਕਸਟ ਹੈ ਇਸ ਵੇਲੇ, ਇਸ ਵੇਲੇ ਅਕਾਲੀ ਦਲ ਬਹੁਤ ਬੁਰੀ ਸਥਿਤੀ ਦੇ ਵਿੱਚ ਹੈਗਾ। ਅਕਾਲੀ ਦਲ ਚੌਵੀ ਦੀ ਇਲੈਕਸ਼ਨ ਤੋਂ ਬਾਅਦ ਕਲੀਅਰ ਹੋ ਗਿਆ ਕਿ ਚੌਥੇ ਨੰਬਰ ਦੀ ਪੰਜਾਬ ਦੀ ਪਾਰਟੀ ਹੈਗੀ ਹੈ। ਅਕਾਲੀ ਦਲ ਜਿਹੜਾ ਅੰਦਰੋਂ ਟੁੱਟ ਚੁੱਕਿਆ ਹੈਗਾ, ਬਹੁਤ ਸਾਰੇ ਲੋਕ ਜਿਹੜੇ ਸਿੱਖ ਸੋਚ ਵਾਲੇ ਨਾਲ ਹੈਗੇ ਆ ਉਹ ਉਹਦੇ ਉਹਦੇ ਖਿਲਾਫ ਹੈਗੇ ਆ। ਜਿਸ ਤਰੀਕੇ ਦੇ ਨਾਲ ਅਕਾਲ ਤਖਤ ਦੇ ਨਾਲ ਲੜਾਈ ਲੜੀ ਹੈਗੀ ਹੈ, ਲੜੇ ਹੈਗੇ ਆ ਸੁਖਬੀਰ ਸਿੰਘ ਬਾਦਲ ਹੋਣੀ, ਉਸ ਨਾਲ ਵੀ ਲੋਕਾਂ ਦਾ ਉਸ ਦੇ ਖਿਲਾਫ ਹੈਗਾ। ਸੁਧਾਰ ਲਹਿਰ ਉਹਨਾਂ ਦੇ ਖਿਲਾਫ ਖੜੀ ਹੋਈ ਹੈ। ਇਸ ਦੇ ਬਾਵਜੂਦ ਵੀ ਅਕਾਲੀ ਦਲ ਦਾ ਕੈਂਡੀਡੇਟ ਜਿਹੜਾ ਹੈਗਾ ਪਰੋਪਕਾਰ ਸਿੰਘ ਘੁੰਮਣ, ਨਵਾਂ ਕੈਂਡੀਡੇਟ ਸੀਗਾ, ਬਟ ਲੋਕਾਂ ਦੇ ਵਿੱਚ ਕੰਪੈਰੀਟਿਵਲੀ ਹਰਮਨ ਪਿਆਰਾ ਸੀਗਾ, ਸਾਫ਼ ਸੁਥਰੀ ਛਵੀ ਵਾਲਾ ਸੀਗਾ, ਕੰਪੇਨ ਵੀ ਉਹਨੇ ਅੱਛੀ ਕੀਤੀ ਤੇ ਉਸ ਦੇ ਬਾਵਜੂਦ ਵੀ ਉਹ ਆਪਦਾ ਜਿਹੜਾ ਟ੍ਰੈਡੀਸ਼ਨਲ ਵੋਟ ਬੈਂਕ ਹੈਗਾ, ਜਿਹੜਾ ਬਾਈ ਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਜਦੋਂ ਇਹਨਾਂ ਨੇ ਅਲੱਗ ਹੋ ਕੇ ਲੜੇ ਹੈਗੇ ਆ, ਉਹਨੂੰ ਰਿਟੇਨ ਕਰਨ ਦੇ ਵਿੱਚ ਕਾਮਯਾਬ ਹੋਇਆ, ਥੋੜ੍ਹਾ ਜਿਹਾ ਉਹ 'ਚ ਵਾਧਾ ਵੀ ਕੀਤਾ। ਮੈਨੂੰ ਲੱਗਦਾ ਕਿ ਅਕਾਲੀ ਅਕਾਲੀ ਦਲ ਨੂੰ ਥੋੜ੍ਹਾ ਜਿਹਾ ਇਸ ਇਲੈਕਸ਼ਨ ਦੇ ਦੌਰਾਨ ਫਾਇਦਾ ਹੋਇਆ। ਇੱਕ ਤਾਂ ਉਹ ਕਲੀਅਰਲੀ ਐਸਟੈਬਲਿਸ਼ ਕਰਨ ਦੇ ਵਿੱਚ ਕਲੀਅਰ ਹੋਇਆ।
ਬਾਈ ਚ ਬਾਈ ਚ ਤਾਂ ਇਹਨਾਂ ਨੂੰ ਵੱਧ ਪਈ ਸੀ ਵੋਟ।
ਨਹੀਂ, ਵੋਟ ਵਾਈਜ਼ ਵੋਟ ਵੱਧ ਪਈ ਸੀ ਇਹਨਾਂ ਨੂੰ, ਪਰ ਜੇ ਆਪਾਂ ਨੂੰ ਪਰਸੈਂਟੇਜ ਵਾਈਜ਼ ਵੇਖੀਏ, ਪਰਸੈਂਟੇਜ ਆਪਾਂ ਨੂੰ ਇਸ ਕਿਉਂਕਿ ਇਲੈਕਸ਼ਨ ਦੇ ਵਿੱਚ ਵੋਟ ਪਰਸੈਂਟੇਜ ਬਹੁਤ ਘੱਟ ਆ ਤੇ ਮੈਨੂੰ ਲੱਗਦਾ ਕਿ ਪਰਸੈਂਟੇਜ ਵਾਈਜ਼ ਜ਼ਿਆਦਾ ਕੰਪੈਰੀਜ਼ਨ ਠੀਕ ਹੋਊਗਾ। ਪਰਸੈਂਟੇਜ ਵਾਈਜ਼ ਅਕਾਲੀ ਦਲ ਦੀ ਵੋਟ ਜਿਹੜੀ ਹੈਗੀ ਆ ਉਹ ਵਧੀਆ ਤੇ ਮੈਨੂੰ ਲੱਗਦਾ ਕਿ ਅਕਾਲੀ ਦਲ ਨੂੰ ਵੀ ਟੈਂਪਰੇਰੀ ਇੱਕ ਰਾਹਤ ਜਿਹੜੀ ਹੈਗੀ ਆ ਉਹ ਮਿਲੀ ਹੋਊਗੀ। ਪਰ ਨਾਲ ਦੀ ਨਾਲ ਮੈਂ ਇਹ ਗੱਲ ਕਹੂੰਗਾ ਕਿ ਇਹ ਹੁਣ ਇਹ ਗੱਲ ਕਲੀਅਰ ਹੋ ਚੁੱਕੀ ਆ ਕਿ ਆਪ ਆਪਦੇ ਆਪ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਜਿਹੜੇ ਹੈਗੇ ਆ ਉਹ ਸਤਾਈ ਦੇ ਵਿੱਚ ਦਾਅਵੇਦਾਰ ਨਹੀਂ ਹੋ ਸਕਦੇ। ਇਹਨਾਂ ਨੂੰ
ਜੇ ਭਾਜ ਮੈਂ ਵਿੱਚ ਹੀ ਰੋਕਦਾ, ਜੇ ਭਾਜਪਾ ਇੱਕ ਸ਼ਹਿਰੀ ਸੀਟ ਦੇ ਉੱਤੇ ਵੀ ਤੀਜੇ ਨੰਬਰ ਦੀ ਪਾਰਟੀ ਆ, ਉਹ ਵੀ ਲੁਧਿਆਣੇ ਵੈਸਟ ਵਰਗੀ ਸੀਟ ਤੇ ਜਿੱਥੇ ਮੋਦੀ ਦਾ ਚਿਹਰਾ ਆਉਂਦਾ ਤੇ ਭਾਜਪਾ ਐ ਅਸਮਾਨ ਨੂੰ ਛੂੰਹਦੀ ਆ, ਉੱਥੇ ਵੀ ਤੀਜੇ ਨੰਬਰ ਤੇ ਆ ਕੇ ਅਟਕ ਜਾਂਦੀ ਆ, ਡਿੱਗ ਪੈਂਦੀ ਆ, ਤਾਂ ਕੀ ਭਾਜਪਾ ਦੇ ਲਈ ਸਪਸ਼ਟ ਸੰਕੇਤ ਨਹੀਂ ਵੀ ਅਕਾਲੀਆਂ ਬਿਨਾਂ ਤੁਹਾਡਾ ਵੀ ਮੇਲੇ 'ਚ ਅਮਰੂਦਾਂ ਵਾਲਾ ਹਾਲ ਹੀ ਹੋਣ ਵਾਲਾ?
ਨਹੀਂ, ਬਿਲਕੁਲ ਤੁਹਾਡੀ ਇਹ ਗੱਲ ਠੀਕ ਹੈਗੀ ਆ, ਕਿਉਂਕਿ ਆਪਾਂ ਦੇਖਿਆ ਕਿ ਜਿਹੜਾ ਭਾਜਪਾ ਦਾ ਮਾਡਲ ਪੰਜਾਬ ਦੇ ਵਿੱਚ ਰਿਹਾ ਹੈਗਾ, ਇਹਦੀ ਵੱਡੀ ਪ੍ਰੋਬਲਮ ਇਹ ਰਹੀ ਹੈ ਕਿ ਇਹਨਾਂ ਕੋਲੇ ਉਹਨਾਂ ਨੇ ਆਪਦੀ ਜਿਹੜੀ ਲੀਡਰਸ਼ਿਪ ਹੈਗੀ ਆ ਉਹ ਤਿਆਰ ਨਹੀਂ ਕੀਤੀ। ਇਹਨਾਂ ਕੋਲੇ ਆਪਦੀ ਲੀਡਰਸ਼ਿਪ ਜਿਹੜੀ ਹੈਗੀ ਆ ਬਿਲਕੁਲ ਵੀ ਹੈ ਨਹੀਂ ਗੀ ਤੇ ਉਹ ਲੀਡਰਸ਼ਿਪ ਜਿਹੜੀ ਹੈ ਆਮ ਤੌਰ ਤੇ ਜਿਹੜੀ ਹੈਗੀ ਆ ਕਿ ਦੂਸਰੀਆਂ ਪਾਰਟੀਆਂ ਤੋਂ ਜਿਹੜੀ ਹੈਗੀ ਆਊਟਸੋਰਸ ਕਰਦੀ ਹੈਗੀ। ਉਹ ਵੀ ਆਮ ਤੌਰ ਤੇ ਜਿਹੜਾ ਪੁਰਾਣਾ ਮਾਲ ਹੈਗਾ, ਜਿਵੇਂ ਕਾਂਗਰਸ ਦਾ ਜਾਂ ਕਿਸੇ ਹੋਰ ਉਹ ਆਮ ਆਦਮੀ ਪਾਰਟੀ ਦਾ, ਜਿਹੜਾ ਉਹਨਾਂ ਤੋਂ ਕੱਢਿਆ ਵੱਢਿਆ ਮਾਲ ਹੈਗਾ, ਉਸ ਤਰੀਕੇ ਦਾ ਮਾਲ ਜਿਹੜਾ ਹੈਗਾ ਇਕੱਠਾ ਕਰ ਰਿਹਾ। ਤੋਂ ਆਪਾਂ ਦੇਖਦੇ ਹਾਂ ਕਿ ਉਹਨਾਂ ਨੂੰ ਟਿਕਟਾਂ ਦਿੰਦੇ ਵਾਰ-ਵਾਰ ਤੋਂ ਲੋਕਾਂ ਵੱਲੋਂ ਨਕਾਰੀ ਦਿੱਤੀ ਜਾਂਦੀ ਹੈ। ਸੋ ਭਾਜਪਾ ਦਾ ਨੋ ਡਾਊਟ ਵੋਟਰ ਉਹਨਾਂ ਕੋਲ ਇੱਕ ਵੋਟ ਬੈਂਕ ਹੈਗਾ, ਬਟ ਉਹਨਾਂ ਕੋਲ ਇੱਕ ਲੀਡਰ ਨਹੀਂ ਹੈ। ਐਂਡ ਖਾਸ ਕਰਕੇ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਬਹੁਤ ਇੰਪੋਰਟੈਂਟ ਹੁੰਦਾ। ਸੋ ਮੈਨੂੰ ਲੱਗਦਾ ਕਿ ਭਾਜਪਾ ਨੂੰ ਵੀ ਹੁਣ ਸ਼ਾਇਦ ਇਹ ਪਤਾ ਲੱਗ ਜਾਣਾ ਚਾਹੀਦਾ ਕਿ ਸਾਡੀ ਕੀ ਪ੍ਰੋਬਲਮ ਹੈਗੀ ਆ ਤੇ ਅਕਾਲੀ ਦਲ ਤੋਂ ਬਗੈਰ ਸਾਡਾ ਜਿਹੜਾ ਹੈਗਾ ਉਹ ਕੰਮ ਸਰਨਾ ਨਹੀਂ ਹੈਗਾ। ਹਾਂ, ਇਹ ਗੱਲ ਅਲੱਗ ਹੈਗੀ ਆ ਕਿ ਕੀ ਵਾਕਈ ਇਹ ਹੁਣ ਪਹਿਲਾਂ ਵਾਲਾ ਸਿਸਟਮ ਜਿਹੜਾ ਹੈਗਾ ਕਿ ਇੱਕ ਪਾਸੇ ਭਾਜਪਾ ਤੇਈ ਸੀਟਾਂ ਤੇ ਲੜੂਗੀ ਤੇ ਅਕਾਲੀ ਜਿਹੜੇ ਹੈਗੇ ਆ ਉਹ ਬਾਕੀ ਸੀਟਾਂ ਤੇ ਲੜਨਗੇ, ਉਹੀ ਹੋਊਗਾ ਕਿ ਹੁਣ ਫਿਫਟੀ ਫਿਫਟੀ ਹੋਊਗਾ ਜਾਂ ਕੋਈ ਹੋਰ?
ਪਰ ਪਰ ਉਦੋਂ ਵੱਡੀ ਗੱਲ ਤਾਂ ਇੱਕ ਇਹ ਵੀ ਆ ਨਾ, ਉਹ ਇਹ ਸੋਚ ਕੇ ਖੁਸ਼ ਹੋਣ ਵੀ ਸਾਡੀ ਦੋਨਾਂ ਦੀ ਵੋਟ ਮਿਲਾ ਕੇ ਕਾਂਗਰਸ ਤੋਂ ਵੱਧ ਹੀ ਹੈ, ਜਾਂ ਫਿਰ ਇਸ ਗੱਲ ਤੇ ਦੁਖੀ ਹੋਣ ਵੀ ਸਾਡੀ ਦੋਨਾਂ ਦੀ ਮਿਲਾ ਕੇ ਵੀ ਆਪ ਦੇ ਨੇੜੇ ਨਹੀਂ ਪਹੁੰਚਦੀ।
ਤੇ ਇਹ ਗੱਲ ਮੈਨੂੰ ਲੱਗਦਾ ਆਪ ਜਿਹੜਾ ਹੈਗਾ, ਆਪ ਦਾ ਜਿਹੜਾ ਫੀਨੋਮਨਾ ਹੈਗਾ, ਉਹ ਆਪਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਕਲੀਅਰ, ਕਿਉਂਕਿ ਆਪਾਂ ਦੇਖਿਆ ਕਿ ਉਹ ਆਰਟੀਫੀਸ਼ੀਅਲੀ ਸਰਕਾਰ ਦੀ ਸਪੋਰਟ ਕਰਕੇ ਜਿਹੜਾ ਹੈਗਾ ਉਹ ਜ਼ਿਆਦਾ ਸੀਗਾ। ਆਪ ਜਦੋਂ ਜਦੋਂ ਜਨਰਲ ਇਲੈਕਸ਼ਨ ਹੋਣਗੇ ਐਂਡ ਜਦੋਂ ਇਲੈਕਸ਼ਨ ਕਮਿਸ਼ਨ ਹੋਰ ਢੰਗ ਨਾਲ ਵਰਤੂਗਾ, ਜਦੋਂ ਪ੍ਰਸ਼ਾਸਨ ਉਹਨਾਂ ਦੇ ਹੱਕ 'ਚ ਨਹੀਂ ਹੋਊਗਾ, ਜਦੋਂ ਉਸ ਤਰੀਕੇ ਨਾਲ ਆਪਣੀਆਂ ਸਾਰੀਆਂ ਫੋਰਸਸ ਨਹੀਂ ਲਗਾ ਸਕਦੇ ਆ, ਉਦੋਂ ਆਪ ਦੀ ਪਰਫਾਰਮੈਂਸ ਦੇਖਣ ਵਾਲੀ ਹੋਊਗੀ। ਮੇਰੇ ਹਿਸਾਬ ਨਾਲ ਉਹ- ਉਦੋਂ ਆਪ ਦੀ ਪਰਫਾਰਮੈਂਸ ਡਰਾਮੈਟਿਕਲੀ ਇਦੋਂ ਥੱਲੇ ਜਾਊਗੀ।
ਬਹੁਤ ਬਹੁਤ ਧੰਨਵਾਦ ਤਾਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਸ਼ੋਅ ਦਾ ਹਿੱਸਾ ਬਣੇ। ਗਰਮੀ ਬਹੁਤ ਸੀ ਤਾਂ ਬਾਹਲੀ ਤੇਜ਼ ਤੇਜ਼ ਬੋਲ ਕੇ ਬਾਈ ਸ਼ੋਅ ਨਿਬੇੜਤਾ, ਧੰਨਵਾਦ।